ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਤੋਂ ਜਸਮੀਤ ਭਾਟੀਆ ਜੀ ਇੱਕ ਵਾਰੀ ਫਿਰ ਸਾਡੇ ਨਾਲ ਮੌਜੂਦ ਨੇ। ਬਹੁਤ ਵੱਡੀ ਗਿਣਤੀ 'ਚ UK ਦੇ ਵੀਜ਼ੇ ਹਾਸਲ ਕੀਤੇ ਨੇ ਲੈਂਡਮਾਰਕ ਨੇ ਔਰ ਸੌ ਪਰਸੈਂਟ ਵੀਜ਼ਾ ਸਕਸੈਸ, ਹੁਣ ਤੱਕ ਕੋਈ ਰਿਫਿਊਜ਼ਲ ਆਈ ਨਹੀਂ UK ਦੀ, ਇਹ ਬਹੁਤ ਵੱਡੀ ਗੱਲ ਹੈ। ਪਰ ਅੱਜ ਜਸਮੀਤ ਜੀ ਨਾਲ ਜਿਹੜੇ ਸਵਾਲ ਕਰਨੇ ਨੇ, ਉਹ ਇਹ ਕਰਨੇ ਨੇ ਕਿ ਕੁੱਲ ਖਰਚਾ ਕਿੰਨਾ ਕੁ ਆ ਰਿਹਾ UK ਦਾ ਔਰ ਸਾਡੇ ਵਿਦਿਆਰਥੀ ਪੈਕੇਜਾਂ ਚੋਂ ਬਚ ਕੇ ਲੈਂਡਮਾਰਕ ਦੇ ਜ਼ਰੀਏ ਕਿਉਂ ਅਪਲਾਈ ਕਰਨ ਔਰ ਇਹਦੇ ਨਾਲ ਨਾਲ UK 'ਚ ਪੜ੍ਹਨ ਕਿੱਥੇ, ਤਾਂ ਕਿ UK ਦੇ ਵਿੱਚ ਉੱਥੇ ਪਹੁੰਚਣ ਤੋਂ ਬਾਅਦ ਵਿਦਿਆਰਥੀਆਂ ਨੂੰ ਦਿੱਕਤਾਂ ਘੱਟ ਆਉਣ ਜਾਂ ਨਾ ਆਉਣ, ਉਹਨਾਂ ਨੂੰ ਕੰਮ ਵੀ ਮਿਲ ਜੇ ਤੇ ਉਹ ਆਪਣੀ ਪੜ੍ਹਾਈ ਵੀ ਕੰਪਲੀਟ ਕਰ ਲੈਣ। ਇਹ ਸਾਰੇ ਪੁਆਇੰਟ ਜਸਮੀਤ ਜੀ ਤੋਂ ਲਵਾਂਗੇ। ਜਸਮੀਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਮੈਂ ਚਾਹੂੰਗਾ ਇਹ ਸਾਰੇ ਪੁਆਇੰਟ ਹੀ ਤੁਸੀਂ ਅੱਜ ਐਕਸਪਲੇਨ ਕਰੋ।
ਸੀ ਤੁਸੀਂ UK ਜਾਣਾ ਹੈ, ਸਾਨੂੰ ਅਟਰੈਕਟ ਕਰਦਾ ਲੰਡਨ ਕਿ ਅਸੀਂ ਲੰਡਨ ਹੀ ਜਾਈਏ।
ਜੀ।
ਬਟ ਤੁਸੀਂ ਹੈਰਾਨ ਹੋਵੋਗੇ ਕਿ ਲੰਡਨ ਇਦਾਂ ਦਾ ਸ਼ਹਿਰ ਹੈ ਜਿਹਦੇ ਵਿੱਚ ਬਹੁਤ ਜ਼ਿਆਦਾ ਆਬਾਦੀ ਹੈ ਔਰ ਜੇ ਸਾਰੇ ਲੰਡਨ ਦੀ ਆਬਾਦੀ ਅਸੀਂ ਕਾਊਂਟ ਕਰ ਲਈਏ, ਨੀਅਰ ਬਾਈ ਸਿਟੀਜ਼ ਵੀ ਮਿਲਾ ਕੇ, ਤਾਂ ਲੰਡਨ 'ਚ ਘੱਟੋ ਘੱਟ ਨਹੀਂ ਤਾਂ ਬਿਆਸੀ ਲੱਖ ਬੰਦਾ ਰਹਿੰਦਾ। ਸੋ ਵਿਚ is quite, ਜਿਹਨੂੰ ਕਹਿੰਦੇ ਕਿ ਬਹੁਤ ਜ਼ਿਆਦਾ ਆਬਾਦੀ ਹੈ, ਬੀਇੰਗ ਐਨ ਇੰਟਰਨੈਸ਼ਨਲ ਸਿਟੀ। ਔਰ ਐਕਸਪੈਂਸਿਵ ਦੇ ਨਾਂ ਤੇ ਤੁਸੀਂ ਕਹੋਗੇ ਸਭ ਤੋਂ ਐਕਸਪੈਂਸਿਵ ਸ਼ਹਿਰ ਦੁਨੀਆ ਦਾ, ਅਸੀਂ ਗੱਲ ਕਰ ਲੈਂਦੇ ਹਾਂ ਲੰਡਨ, ਪੈਰਿਸ, ਨਿਊਯਾਰਕ, ਟੋਰਾਂਟੋ, ਸਭ ਤੋਂ ਐਕਸਪੈਂਸਿਵ ਸ਼ਹਿਰ ਦੇ ਵਿੱਚ ਆਉਂਦਾ ਹੋਏਗਾ ਲੰਡਨ। ਸੋ ਜੇ ਤੁਸੀਂ ਲੰਡਨ ਪੜ੍ਹਾਈ ਕਰਨ ਜਾਣਾ ਚਾਹੁੰਦੇ ਹੋ, ਪਹਿਲੀ ਗੱਲ ਤਾਂ ਸਭ ਤੋਂ ਜ਼ਿਆਦਾ ਅਕੋਮੋਡੇਸ਼ਨ ਕਾਸਟ ਹੈ। ਸੋ ਤੁਹਾਨੂੰ ਰਹਿਣਾ ਪਏਗਾ ਲੰਡਨ ਤੋਂ ਇੱਕ ਜਾਂ ਦੋ ਘੰਟੇ ਦੂਰ। ਸੋ ਜੇ ਤੁਸੀਂ ਟ੍ਰੇਨ ਵੀ ਗੱਲ ਕਰੀਏ, ਉਹਦੇ 'ਚ ਵੀ ਪੱਚੀ ਤੀਹ ਪਾਉਂਡ, ਪੰਜਾਹ ਪਾਉਂਡ ਰੋਜ਼ ਦੇ ਲੱਗ ਸਕਦੇ ਆ। ਜੇ ਤੁਸੀਂ ਰੋਜ਼ ਦੇ ਪੱਚੀ ਤੀਹ ਪੰਜਾਹ ਪਾਉਂਡ ਟ੍ਰੇਨ 'ਚ ਦੋਗੇ ਤਾਂ ਯਾਨੀ ਜਿੰਨੇ ਦੀ ਅਕੋਮੋਡੇਸ਼ਨ ਨਹੀਂ ਹੈਗੀ, ਓਨੇ ਦੀ ਤੁਹਾਡੀ ਟ੍ਰੇਨ ਅਕੋਮੋਡੇਸ਼ਨ ਹੋ ਜਾਏਗੀ।
ਪੰਦਰਾਂ ਸੌ ਪਾਉਂਡ ਤਾਂ ਇਹੀ ਹੋ ਗਈ ਘੱਟੋ ਘੱਟ।
So when you are going to U K, ਪਹਿਲੀ ਗੱਲ ਤਾਂ ਇਹ ਦੇਖੋ ਕਿ pound is costing us one twenty-two rupees today, and London 'ਚ ਜਿੰਨੀਆਂ ਵੀ University ਹੈਗੀਆਂ, are they affordable or not, and are you going to stay in sharing, are you going as a family, so what is the purpose? So ਅਸੀਂ ਗੱਲ ਕਰਦੇ ਹਾਂ ਕਿ ਸ਼ੇਅਰਿੰਗ 'ਚ ਜਿਹੜੀ ਅਕੋਮੋਡੇਸ਼ਨ ਹੈ, ਉਹ ਵੀ ਬਾਰਾਂ ਸੌ ਤੋਂ ਲੈ ਕੇ ਸੋਲਾਂ ਸੌ ਤੋਂ ਪਾਉਂਡ ਤੱਕ ਹੈਗੀ ਹੈ। And when you are going to smaller cities, ਉਸ ਤੋਂ ਬਾਅਦ ਮੈਂ ਦੇਖੋ, ਮੇਰੀ ਆਦਤ ਹੈ ਜਦੋਂ ਅਸੀਂ ਕੋਈ ਵੀ ਪ੍ਰੋਡਕਟ ਕਰਦੇ ਹਾਂ ਤਾਂ ਮੈਂ ਸਾਰੀਆਂ Universities ਵਿਜ਼ਿਟ ਕਰਦਾ, ਆਪਣੇ ਆਪ ਜਾ ਕੇ ਆਨਾ ਔਰ ਮੈਂ ਦੇਖਦਾ ਕਿ ਬੱਚਿਆਂ ਨੂੰ ਕਿੱਦਾਂ ਦੇ ਫਾਇਦਾ ਹੋ ਸਕਦਾ ਹੈ, ਕਿੱਥੇ ਨੁਕਸਾਨ ਹੋ ਸਕਦਾ ਹੈ। So when you go to smaller cities, ਉਹੀ ਜਿਹੜੀ ਅਕੋਮੋਡੇਸ਼ਨ ਹੈ ਉਹ ਚਾਰ ਸੌ ਪਾਉਂਡ ਦੀ ਵੀ ਹੈ, ਪੰਜ ਸੌ ਪਾਉਂਡ ਦੀ ਵੀ ਹੈ ਔਰ inclusive of internet and inclusive of ਕੀ ਕਹਿੰਦੇ ਹੈ ਔਰ ਕਾਫੀ ਇਲੈਕਟ੍ਰਿਸਿਟੀ ਬਿੱਲ। ਵੇਅਰ ਜੇ ਤੁਸੀਂ ਆਪਣਾ ਲੈਂਦੇ ਹੋ ਤੇ ਇੰਟਰਨੈਟ ਦਾ ਖਰਚਾ ਵੀ ਦੇਣਾ ਹੈ ਔਰ ਕੀ ਕਹਿੰਦੇ ਹੈ ਅਹ ਵਿੱਚ ਸਾਰਾ ਸਾਰਾ ਖਰਚਾ ਦੇਣਾ।
ਬਿਜਲੀ ਪਾਣੀ ਦਾ ਖਰਚਾ ਵੀ।
ਸੋ ਸਟੂਡੈਂਟਸ ਦੇਖੋ, ਕਾਫੀ ਸਾਰੀ Universities ਇਦਾਂ ਦੀਆਂ ਜਿਹੜੀਆਂ ਅਫੋਰਡੇਬਲ ਅਕੋਮੋਡੇਸ਼ਨ ਸਟੂਡੈਂਟਸ ਨੂੰ Offer ਕਰ ਰਹੀਆਂ ਨੇ, which is just for first year bachelor degree. ਖਾਸ ਕਰਕੇ ਜਿਹੜੇ ਬੈਚਲਰ ਡਿਗਰੀ 'ਚ UK ਪੜ੍ਹਨ ਜਾ ਰਹੇ, ਉਹਨਾਂ ਨੂੰ ਪਤਾ ਨਹੀਂ ਹੈ ਕਿ ਜੇ ਅਸੀਂ ਪੰਦਰਾਂ ਲੱਖ ਪਹਿਲੇ ਸਾਲ ਦੀ ਫੀਸ ਦਿੱਤੀ ਹੈ ਤਾਂ ਅਗਲੇ ਦੋ ਸਾਲ ਵੀ ਪੰਦਰਾਂ ਪੰਦਰਾਂ ਲੱਖ ਦੇਣੀ ਹੈ ਔਰ ਅਗਲੇ ਸਾਲ ਦੇ ਪੈਸੇ ਹੈਗੇ ਆ ਮੇਰੇ ਕੋਲ ਕਿ ਨਹੀਂ ਹੈਗੇ ਆ, ਮੈਂ ਕਮਾਣੇ ਆ ਉੱਥੇ ਜਾ ਕੇ। So it is not easy because London is very busy. ਬਹੁਤ ਸਾਰਾ ਸਟੂਡੈਂਟ ਉੱਥੇ ਪਹੁੰਚ ਚੁੱਕੇ already, competition is really high, but lot of work is there. And if you are choosing a smaller cities, ਜਿੰਨੇ ਪੈਸੇ ਤੁਸੀਂ ਕਮਾਣੇ ਨਹੀਂ ਹੈ, ਉਨੇ ਜ਼ਿਆਦਾ ਤੁਸੀਂ ਅਕੋਮੋਡੇਸ਼ਨ, ਖਾਣ ਪੀਣ ਚ ਸੇਵ ਕਰ ਸਕਦੇ ਹੋ, ਵੇਅਰ ਐਜ਼ London, to survive you need lot of money. So student, ਜਦੋਂ ਅਸੀਂ ਕੰਪੈਰੀਜ਼ਨ ਕਰਦੇ ਹਾਂ ਤਾਂ ਅਸੀਂ ਕੰਪੈਰੀਜ਼ਨ ਜ਼ਰੂਰ ਕਰੀਏ ਕਿ when we are going to small city, what are the benefits, when we are going to London, what are the benefits, and when you are staying in smaller city also. ਇੱਕ ਬੈਨੀਫਿਟ ਹੋਰ ਹੈ ਕਿ London is connectivity. You can come to a bigger city environment on a weekend. All over U K ਦੋ ਤਿੰਨ ਘੰਟੇ ਦੀ ਟ੍ਰੇਨ ਲੈ ਕੇ ਤੁਸੀਂ ਲੰਡਨ 'ਚ ਵੀ ਆ ਸਕਦੇ ਹੋ ਵੀਕਐਂਡ ਤੇ। ਤੁਸੀਂ ਕਿਸੇ ਨੂੰ ਮਿਲਣਾ ਚਾਹੁੰਦੇ ਹੋ, ਕੁਝ ਵੀ ਕਰਨਾ ਚਾਹੁੰਦੇ ਹੋ ਤਾਂ very accessible. The best thing about uh, U K is connectivity by trains and buses, which is very very high connectivity. So ਅੱਜ ਦੀ ਡੇਟ 'ਚ U K ਦਾ ਜਿਹੜਾ ਵੀਜ਼ਾ ਅਪਰੂਵਲ ਰੇਟ ਹੈ, our visa approval rate is hundred percent. Lot of students have applied through us, got scholarship, because U K 'ਚ scholarship ਬਹੁਤ ਜ਼ਿਆਦਾ ਮੈਟਰ ਕਰਦੀ ਹੈ, affordability of university ਬਹੁਤ ਜ਼ਿਆਦਾ ਮੈਟਰ ਕਰਦੀ ਹੈ, ਲੋਕੇਸ਼ਨ of university ਬਹੁਤ ਜ਼ਿਆਦਾ ਮੈਟਰ ਕਰਦੀ ਹੈ। So if you want to live in a bigger city and you don't want you want to save on cost also, Liverpool, Manchester ਵਰਗੀਆਂ ਜਿਹੜੀਆਂ cities ਹੈਗੀਆਂ, ਉਹਨਾਂ ਦੀ cost ਘੱਟ ਹੈ, but they are very very big cities as compared to London. Their cost of living is really low, so you can choose those cities. But if you want to live in a smaller city, you want to concentrate on your studies, then there are more more smaller cities also in London, uh, in U K. So that depends on your choice. But if you're definitely ਆਪਾਂ London ਹੀ ਰਹਿਣਾ, then there are a lot of affordable options in London also, because London is an education hub right now, and there are a lot of universities which are offering you M O I basis, you know, master degree, and there are a lot of universities which are offering M O I basis from other states. Some universities are not taking students from Punjab, and some universities are only concentrating on other states than Punjab because they want ਕਿ ਸਟੂਡੈਂਟ ਉੱਥੇ ਆ ਕੇ ਪੜ੍ਹੇ, ਬਟ ਕਾਫੀ ਸਾਰੇ ਬੱਚੇ ਪੰਜਾਬ ਦੇ ਹੈਗੇ ਜਿਹੜੇ ਉੱਥੇ ਆ ਕੇ ਨਹੀਂ ਪੜ੍ਹਦੇ।
ਬਿਲਕੁਲ ਠੀਕ ਹੈ। ਸੋ ਇਹ ਸਾਰੀਆਂ ਗੱਲਾਂ ਦਾ ਸਾਡੇ ਵਿਦਿਆਰਥੀਆਂ ਨੂੰ ਖਿਆਲ ਰੱਖਣ ਦੀ ਲੋੜ ਹੈ। ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਜਸਮੀਤ ਭਾਟੀਆ ਜੀ ਨੇ ਇਸ ਵੀਡੀਓ ਦੇ ਵਿੱਚ ਵੀ ਸਾਂਝੀ ਕੀਤੀ ਹੈ। ਸੋ ਤੁਸੀਂ ਨੱਬੇ ਚਾਰ ਇੱਕ ਤਿੰਨ ਨੱਬੇ ਚਾਰ ਇੱਕ ਦੋ ਤੇ ਸੰਪਰਕ ਕਰੋ। ਨਰਾਤਿਆਂ ਦੇ ਵਿੱਚ ਜਿਹੜੇ ਵਿਦਿਆਰਥੀ ਅਪਲਾਈ ਕਰਨਗੇ, ਉਹਨਾਂ ਨੂੰ UK ਜਾਣ ਦੀ, ਲੰਡਨ ਜਾਣ ਦੀ ਟਿਕਟ ਬਿਲਕੁਲ ਫ੍ਰੀ ਹੈ। ਸੋ ਇਹ ਵੀ ਗੱਲ ਤੁਸੀਂ ਨੋਟ ਕਰੋ। So thank you so much, Jasmeet ji.
Thank you so much.
Thank you so much.